ਤੇ ਉਹਨਾਂ ਦਾ ਸੀਗਾ ਕਿ ਮੈਂ ਆਰਮੀ 'ਚ ਜਾਵਾਂ।
ਤੁਸੀਂ ਗੁਰਦਾਸਪੁਰ ਤੋਂ?
ਮੈਂ ਗੁਰਦਾਸਪੁਰ ਮੇਰਾ ਜ਼ਿਲ੍ਹਾ, ਪਿੰਡ ਮੇਰਾ ਸਾਧੂ ਚੱਕ ਜਿੱਥੇ ਮੇਰਾ ਜਨਮ ਹੋਇਆ, ਪਰ ਮੈਂ ਉੱਥੇ ਰਿਹਾ ਨਹੀਂ, ਮੈਂ ਨਾਨਕਾ ਪਿੰਡ ਰਿਹਾ ਬਾਊਪੁਰ ਜੱਟਾਂ, ਜਿੱਥੇ ਹੁਣ ਅਸੀਂ ਰਹਿ ਰਹੇ ਹਾਂ। ਤੇ ਫਾਦਰ ਸਾਹਿਬ ਚਾਹੁੰਦੇ ਸੀਗੇ ਵੀ ਮੈਂ ਆਰਮੀ 'ਚ ਜਾਵਾਂ, ਤੇ ਅਸੀਂ ਇੱਕ ਵਾਰੀ ਗਏ ਵੀ, ਮੇਰਾ ਮੈਂ ਤੇ ਮੇਰਾ ਪਿੰਡ ਦਾ ਸਾਡੇ ਮੁੰਡਾ ਰਿਸ਼ਤੇਦਾਰੀ ਹੈ, ਅਸੀਂ ਗਏ ਵੀ।
ਅੱਛਾ,
ਤੇ ਸਾਨੂੰ ਜਦੋਂ ਉੱਥੇ ਗਏ ਆ, ਮੈਂ ਬੜੀਆਂ ਇੰਟਰਵਿਊਜ਼ 'ਚ ਦੱਸਿਆ ਵੀ ਯਾਰ ਉਹ ਤੇ ਬਹੁਤ ਮਿਹਨਤੀ ਫੌਜੀ, ਤੇ ਮੈਂ ਸੱਚੇ ਪਾਤਸ਼ਾਹ ਮਤਲਬ ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਦੇਵੇ ਔਰ ਉਹਨਾਂ ਦੀ ਲਾਈਫ ਜਿਹੜੀ ਹੈ ਨਾ ਸੱਚੀ, ਉਹ ਮਤਲਬ ਆਪਣਾ ਆਪ ਸਮਰਪਿਤ ਕਰਕੇ ਸਾਡੀ ਰਾਖੀ ਕਰਦੇ ਆ। ਉਹ ਜਦੋਂ ਅਸੀਂ ਹਫ਼ਤਾ ਉੱਥੇ ਰਹੇ ਤੇ ਬਈ ਉਹ ਤੇ ਚਾਰ ਵਜੇ ਜਗਾ ਲਿਆ ਕਰਨ ਉਹਨਾਂ ਨੂੰ, ਫਾਲਨ ਕਰ ਲੈਂਦੇ ਆ, ਫਾਲਨ ਕਹਿੰਦੇ ਉਹਨੂੰ ਵੀ, ਫਾਲਨ ਕਰਕੇ।
ਤੁਸੀਂ ਟ੍ਰੇਨਿੰਗ ਤੇ ਗਏ ਸੀ ਕਿ ਸਿਲੈਕਟ ਹੋ ਗਏ ਸੀ?
ਨਹੀਂ ਨਹੀਂ, ਮੇਰੇ ਫਾਦਰ ਸਾਹਿਬ ਨੇ ਨਾ ਕਿਸੇ ਨੂੰ ਲੈਟਰ ਲਿਖੀ ਸੀ ਆਪਣੇ ਸੀਨੀਅਰ ਨੂੰ ਵੀ ਮੇਰਾ ਬੇਟਾ ਹੁਣ ਵੱਡਾ ਹੋ ਗਿਆ, ਵੀ ਇਹਦੀ ਏਜ ਸਤਾਰਾਂ ਅਠਾਰਾਂ ਸਾਲ ਏਜ ਲੈਂਦੇ ਆ ਉਹ, ਮੈਂ ਕਿਹਾ ਸਤਾਰਾਂ ਸਾਲ, ਤੇ ਵੀ ਤੁਸੀਂ ਇਹਨੂੰ ਤਿਆਰੀ ਕਰੋ।
ਤਿਆਰੀ ਕਰਾਓ।
ਮੇਰਾ ਚਲੋ ਇੰਟਰਸਟ ਇੱਧਰਲੇ ਪਾਸੇ ਬਣ ਚੁੱਕਾ ਸੀਗਾ, ਸਿੰਗਿੰਗ ਵਾਲੇ ਪਾਸੇ।
ਓਕੇ, ਸਿੰਗਿੰਗ 'ਚ।
ਹਾਂ ਸੌਰੀ,
ਓਕੇ, ਉਹ ਆਪ ਹੀ ਕਿ ਕਿਤੋਂ ਇਨਸਪਾਇਰ ਹੋਏ ਸੀ ਸਿੰਗਿੰਗ?
ਹਾਂ ਉਹ ਵੀ ਦੱਸਦਾ, ਉਹ ਦੱਸਦਾ ਮੈਂ।
ਓਕੇ।
ਤੇ ਉਹ ਜੀ ਜਦੋਂ ਅਸੀਂ ਉੱਥੇ ਗਏ ਤੇ ਅਸੀਂ ਲਾਈਫ ਸਟਾਈਲ ਦੇਖਿਆ ਉਹਨਾਂ ਦਾ, ਤੜਕੇ ਉੱਠ ਪੈਣਾ। ਅੱਛਾ ਕਈ ਮੇਰੇ ਵਰਗੇ ਆਲਸੀ ਵੀ ਸੀ, ਉਹਨਾਂ ਨੇ ਰਾਤ ਨੂੰ ਪੱਗ ਬੰਨ੍ਹ ਲੈਣੀ, ਰਾਤ ਨੂੰ ਹੀ ਬੂਟ ਪਾ ਲੈਣੇ ਨਹਾ ਧੋ ਕੇ, ਜਦੋਂ ਸਵੇਰੇ ਸੀਟੀ ਵੱਜਣੀ ਉਹਨਾਂ ਨੇ ਉੱਠ ਕੇ ਤੁਰ ਪੈਣਾ। ਮੈਂ ਕਹਿਣਾ ਤੁਹਾਡਾ ਕੰਮ ਠੀਕ ਹੈ ਯਾਰ।
ਤੁਸੀਂ ਰਾਤ ਨੂੰ ਬੂਟ ਪਾ ਕੇ ਸੌਂਦੇ ਸੀ?
ਨਾ ਨਾ ਮਤਲਬ ਮੇਰੇ ਵਰਗੇ ਸੀ, ਜੇ ਅਸੀਂ ਫੌਜ 'ਚ ਭਰਤੀ ਹੁੰਦੇ ਤੇ ਆਪਾਂ ਇਦਾਂ ਹੀ ਕਰਦੇ ਵੀ ਯਾਰ ਸਵੇਰੇ ਕਿਹੜਾ ਉੱਠ ਕੇ ਨਹਾਵੇ, ਹੈ ਨਾ।
ਹੋਰ? ਹਾਂ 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 ਹਾਂ,
ਜਾਂ ਮਤਲਬ ਪਹਿਲਾਂ ਤਿੰਨ ਵਜੇ ਤੁਸੀਂ ਉੱਠੋਗੇ, ਫਿਰ ਨਹਾਓਗੇ।
ਨਹਾਉਂਗੇ।
ਅੱਛਾ ਜਿਹੜੇ ਜਿਹਨਾਂ ਦੀ ਦਾੜੀ ਸਜਾਈ ਹੋਈ ਸੀ ਉਹਨਾਂ ਨੂੰ ਦਾੜੀ ਬੰਨਣੀ ਪੈਂਦੀ ਸੀਗੀ।
ਹਾਂ ਹਾਂ
ਤੇ ਇਹ ਸਾਰੀ ਚੀਜ਼ ਜਿਹੜੀ ਨਾ ਮਿਹਨਤ, ਮੈਨੂੰ ਲੱਗਿਆ ਵੀ ਮੈਂ ਤਾਂ ਨਹੀਂ ਕਰ ਸਕਦਾ। ਅੱਛਾ ਮੈਨੂੰ ਵਾਈਟ ਕਾਲਰ ਜੋਬ ਚਾਹੀਦੀ ਸੀ ਹਮੇਸ਼ਾ, ਚਾਹੇ ਮੈਨੂੰ ਮਹੀਨੇ ਦਾ ਇੱਕ ਹਜ਼ਾਰ ਰੁਪਏ ਹੀ ਦੇਣ, ਚਾਹੇ ਕੁਛ ਵੀ ਨਾ ਦੇਣ, ਬਟ ਮੈਨੂੰ ਇਹ ਵੀ ਮੈਂ ਜਦੋਂ ਮੇਰੇ ਕੋਲ ਮੈਨੂੰ ਮਿਲਣ ਆਵੇ ਨਾ ਕੋਈ, ਫਿਰ ਲੱਗੇ ਕਿ ਯਾਰ ਬੰਦਾ ਅਫਸਰ ਹੈ।
ਹਾਂ, ਅਫਸਰ ਟਾਈਪ ਹੋਏ, ਸਿੱਧੇ ਅਫਸਰ ਲੱਗ ਜਾਈਏ।
ਤੇ ਯਾਰ ਮੈਨੂੰ ਲੱਗਾ ਵੀ ਨਹੀਂ, ਇਹ ਵੀ ਹਰਪਾਲ ਸਿੰਘ ਤੇਰੇ ਵਾਸਤੇ ਨੌਕਰੀ ਨਹੀਂ ਬਣੀ ਤੇ ਤੂੰ ਇਸ ਨੌਕਰੀ ਵਾਸਤੇ ਨਹੀਂ ਬਣਿਆ, ਤੇ ਵੀ ਭੱਜੀਏ ਆਪਾਂ।
ਹੂੰ।
ਜਿੱਦਣ ਭਰਤੀ ਸੀ ਅਸੀਂ ਦੋ ਦਿਨ ਪਹਿਲਾਂ ਨਾ, ਅੱਛਾ ਜਿਹੜਾ ਮੇਰੇ ਮੇਰੇ ਨਾਲ ਗਿਆ ਸੀ ਬੰਦਾ, ਉਹ ਵੀ ਪਤਾ ਨਹੀਂ ਮੇਰੇ ਕਰਕੇ ਰੁਕਿਆ ਹੋਇਆ ਸੀਗਾ, ਮਨ ਉਹਦਾ ਵੀ ਕੋਈ ਨਹੀਂ ਸੀ। ਤੇ ਮੈਂ ਕਿਹਾ ਯਾਰ ਵੀ ਵੀ ਆਪਾਂ ਚੱਲੀਏ, ਬੱਲੂ ਆ ਉਹਦਾ ਨਾਮ, ਮੈਂ ਕਿਹਾ ਬੱਲੂ ਯਾਰ ਆਪਾਂ ਨਾ ਚੱਲੀਏ ਪਿੰਡ ਨੂੰ, ਮੇਰੇ ਸਰਟੀਫਿਕੇਟ ਰਹਿ ਗਏ। ਉਹ ਕਹਿੰਦਾ ਮੇਰੀ ਤਾਂ ਪੂਰੀ ਫਾਈਲ ਹੀ ਪਿੰਡ ਪਈ ਆ। ਉਹ ਮੇਰੇ ਤੋਂ ਵੀ ਕਾਹਲਾ ਸੀ। ਅਸੀਂ ਟ੍ਰੇਨ ਫੜੀ ਤਾਂ ਅਸੀਂ ਵਾਪਸ ਆ ਗਏ। ਅੱਛਾ ਡੈਡੀ ਨੂੰ ਅਸੀਂ ਕਿਹਾ ਵੀ ਅਸੀਂ ਦੌੜ ਚੋਂ ਨਿਕਲ ਗਏ ਹਾਂ, ਵੀ ਦੌੜ ਨਹੀਂ ਸਾਡੇ ਤੋਂ ਹੋਈ। ਤੇ ਚਲੋ ਡੈਡੀ ਕਹਿੰਦੇ ਠੀਕ ਹੈ, ਉਹ ਕਹਿੰਦੇ ਵੀ ਚਲੋ ਤੁਹਾਨੂੰ ਦੌੜ ਤੇ ਕੱਢ ਲੈਣੀ ਚਾਹੀਦੀ, ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ। ਉਹ ਤੇ ਡੇਢ ਕੁ ਮਹੀਨੇ ਬਾਅਦ ਨਾ, ਮੈਨੂੰ ਹਾਲੇ ਵੀ ਯਾਦ ਆ, ਲਾਲ ਸਿੰਘ ਸੀਗਾ ਉਹ ਆਫੀਸਰ ਦਾ ਨਾਮ, ਉਹਨਾਂ ਦੀ ਚਿੱਠੀ ਆ ਗਈ ਘਰੇ। ਅੱਛਾ ਚਿੱਠੀ ਜੇ ਤਾਂ ਮੇਰੇ ਹੱਥ ਲੱਗ ਜਾਂਦੀ ਤਾਂ ਮੈਂ ਉਹ ਖੁਰਦ-ਬੁਰਦ ਕਰ ਦੇਣੀ ਸੀ। ਉਹ ਚਿੱਠੀ ਵੀ ਕਿਤੇ ਸਿੱਧੀ ਨਾ ਮੰਮੀ ਦੇ ਹੱਥ ਲੱਗ ਗਈ, ਤੇ ਉਹ ਡੈਡੀ ਨੇ ਜਦੋਂ ਪੜ੍ਹੀ ਤੇ ਫਿਰ ਬਸ ਤੁਸੀਂ ਸਮਝ ਲਓ ਵੀ ਜਿੰਨੀਆਂ ਮਤਲਬ ਜਿੰਨੀ ਉਸ ਉਮਰ ਦੇ ਵਿੱਚ ਮਾਂ ਬਾਪ ਵੱਲੋਂ ਸੇਵਾ ਹੁੰਦੀ ਆ, ਉਹ ਪੂਰੀ ਕੀਤੀ ਉਹਨਾਂ ਨੇ ਕਿ ਕੁਛ ਆਪ ਕੀਤੀ, ਕੁਛ ਮਾਤਾ ਤੋਂ ਕਰਾਈ। ਤੇ ਚਲੋ ਐ ਨਹੀਂ ਉਹ ਡਿੱਗਦੇ ਢਹਿੰਦੇ ਫਿਰ ਅਸੀਂ ਸੋਚਿਆ ਵੀ ਯਾਰ ਇਸੇ ਫੀਲਡ 'ਚ ਜਾਣਾ ਹੈ।
ਚਿੱਠੀ 'ਚ ਕੀ ਲਿਖਿਆ ਸੀ ਉਹਨਾਂ ਨੇ ਕਿ ਮੁੰਡੇ ਭੱਜ ਗਏ?
ਆ ਕਹਿੰਦਾ ਯਾਰ ਤੇਰਾ ਮੁੰਡਾ ਹੀ ਨਹੀਂ ਲੱਭਾ ਮੁੜ ਕੇ ਇੱਥੇ, ਹੈ ਕਮਾਲ ਹੋ ਗਈ, ਤੂੰ ਮੁੰਡਾ ਭੇਜਿਆ, ਜੋ ਵੀ ਉਹਨੇ ਲਿਖਿਆ ਯਾਰ ਬਈ ਮੈਂ ਕਿਸੇ ਹੋਰ ਨੂੰ ਵੀ ਮਤਲਬ ਰਿਕਮੈਂਡ ਨਹੀਂ ਕੀਤਾ, ਕਿੰਨੀਆਂ ਚਿੱਠੀਆਂ ਆਉਂਦੀਆਂ ਮੈਨੂੰ।
ਬਿਲਕੁਲ।
ਤੇ ਚਲੋ ਉਹਨੇ ਡੈਡੀ ਕਹਿੰਦੇ ਤੂੰ ਮੇਰੀ ਬੇਇੱਜ਼ਤੀ ਕਰਾਈ ਉੱਥੇ, ਦਿਸ ਦੈਟ, ਹੈ ਨਾ। ਚਲੋ ਐਨੀ ਹੋ, ਜਿਹੜਾ ਮੇਰਾ ਸਟਾਰਟਅਪ ਸੀਗਾ ਇਹ ਮੇਰਾ ਸ਼ੌਂਕ ਬਚਪਨ ਤੋਂ ਹੀ ਸੀ। ਮਤਲਬ ਜਦੋਂ ਮੈਂ ਹੋਸ਼ ਸੰਭਾਲਿਆ ਸੀ ਉਦੋਂ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਮੈਂ ਯਾਰ ਮੈਨੂੰ ਲਿਖਣ ਦਾ ਸ਼ੌਂਕ ਹੈ, ਗਾਉਣ ਦਾ ਸ਼ੌਂਕ ਹੈ।
ਹੂੰ
ਮੇਰੇ ਨਾਨਾ ਜੀ ਨਾ, ਕਿਉਂਕਿ ਅਸੀਂ ਤੁਹਾਨੂੰ ਦੱਸਿਆ ਨਾਨਕਾ ਪਿੰਡ ਰਹੇ ਹਾਂ, ਤੇ ਨਾਨਾ ਜੀ ਨਾਲ ਮੇਰਾ ਪ੍ਰੇਮ ਸੀਗਾ ਬਹੁਤ, ਤੇ ਮੈਂ ਸੌਂਦਾ ਵੀ ਨਾਨਾ ਜੀ ਨਾਲ। ਤੇ ਉਹਨਾਂ ਨੇ ਨਾ ਕਿੱਸੇ ਸੁਣਾਉਂਦੇ ਹੁੰਦੇ ਸੀ ਪੂਰਨ ਭਗਤ ਹੋਣਾ ਦੇ ਜਾਂ ਰੂਪ ਬਸੰਤ ਹੋਣਾ ਦੇ, ਤੇ ਉਹ ਮੈਨੂੰ ਨਾ ਉਹ ਮੈਂ ਜਿਵੇਂ ਸੁਣਨਾ ਤੇ ਉਹੀ ਮੈਂ ਲਿਖ ਲੈਣਾ।
ਹੂੰ
ਹੌਲੀ ਹੌਲੀ ਤੁਕਬੰਦੀ ਜੀ ਆ ਗਈ, ਫਿਰ ਹੌਲੀ ਹੌਲੀ ਮੈਂ ਫਿਰ ਕਲਾਕਾਰਾਂ ਦੇ ਜਦੋਂ ਵੱਡਾ ਹੋਇਆ ਥੋੜ੍ਹਾ ਜਿਹਾ ਮੈਂ, ਕਿਉਂਕਿ ਹੁਣ ਬਹੁਤੀਆਂ ਗੱਲਾਂ ਲੰਮੀਆਂ ਨਹੀਂ ਕਰ ਸਕਦੇ ਆਪਾਂ, ਇਹ ਤਾਂ ਲਾਈਫ ਬਹੁਤ ਲੰਬੀ ਹੈ ਅਤੇ ਬਹੁਤ ਲੰਬੀ ਜਰਨੀ ਹੈ।
ਜੀ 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 ਜੀ
ਅਤੇ <clears throat> ਜਦੋਂ ਥੋੜ੍ਹਾ ਵੱਡਾ ਹੋਇਆ ਤਾਂ ਫਿਰ ਮੈਂ ਕਲਾਕਾਰਾਂ ਦੇ ਦਫ਼ਤਰਾਂ 'ਚ ਗੇੜੇ ਗੂੜੇ ਕੱਢਣੇ ਸ਼ੁਰੂ ਕਰਤੇ।
ਜੀ
ਕਦੀ ਕਿਸੇ ਦੇ ਆਫਿਸ ਜਾਣਾ, ਕਦੀ ਕਿਸੇ ਦੇ ਆਫਿਸ ਜਾਣਾ। ਉਦੋਂ ਐਂ ਹੁੰਦਾ ਸੀ ਵੀ ਯਾਰ ਗਾਣਾ ਮੇਰਾ ਲਿਖਿਆ ਹੀ ਰਿਕਾਰਡ ਹੋ ਜਾਵੇ, ਅਤੇ ਗਾਉਣ ਗੂਣ ਦਾ ਮੈਂ ਕਦੀ ਨਹੀਂ ਕਹਿਣਾ ਵੀ ਮੈਂ ਗਾਉਣਾ।
ਹੂੰ
ਮੈਨੂੰ ਐਂ ਸੀਗਾ ਯਾਰ ਵੀ ਗਾਉਣ ਦੇ ਘਰ ਦੂਰ ਨੇ। ਅਖੀਰ ਫਿਰ ਕੀ ਹੋਇਆ ਕਿ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਯਾਰ ਤੂੰ ਜੇ ਹੁਣ, ਜਦੋਂ ਮੈਂ ਉੱਥੋਂ ਭੱਜ ਕੇ ਆ ਗਿਆ ਨਾ, ਇਹ ਬਾਅਦ ਦੀ ਗੱਲ ਹੈ, ਅਤੇ ਜਿਹੜੀ ਮੈਂ ਹੁਣ ਗੱਲ ਕਰ ਰਿਹਾ ਪਹਿਲਾਂ ਦੀ ਹੈ।
ਹੂੰ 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 ਹੂੰ
ਜਦੋਂ ਮੈਂ ਭੱਜ ਕੇ ਆ ਗਿਆ, ਫਾਦਰ ਸਾਹਿਬ ਕਹਿੰਦੇ ਵੀ ਹੁਣ ਤੂੰ ਪੜ੍ਹਨਾ ਪੁੜ੍ਹਨਾ ਤਾਂ ਹੈ ਨਹੀਂ,
ਹੂੰ
ਵੀ ਲੁਧਿਆਣੇ ਮੇਰਾ ਕੋਈ ਦੋਸਤ ਹੈ ਪਿੰਡ ਤੋਂ, ਸਾਡੇ ਪਿੰਡ ਤੋਂ ਹੀ, ਅਤੇ ਵੀ ਤੂੰ ਉੱਥੇ ਜਾ।
ਹੂੰ
ਅੱਛਾ ਚਲੋ ਮੈਂ ਸਾਰਿਆਂ ਦੇ ਰਿਸਪੈਕਟ ਕਰਦਾ, ਵਿਦ ਡਿਊ ਰਿਸਪੈਕਟ ਗੱਲ ਕਰ ਰਿਹਾ, ਕਿਉਂਕਿ ਕਈ ਹੁਣ ਅਸੀਂ ਇੰਨੇ ਕੁ ਸਿਆਣੇ ਹੋ ਗਏ ਆ ਵੀ ਜਦੋਂ ਕਿਸੇ ਵੀ ਬੰਦੇ ਬਾਰੇ ਗੱਲ ਕਰਨੀ ਹੈ, ਕਿਸੇ ਵਰਕਰ ਬਾਰੇ ਜਾਂ ਕਿਸੇ ਵੀ ਕਿਸੇ ਧੰਦੇ ਬਾਰੇ ਗੱਲ ਕਰਨੀ ਹੈ, ਤਾਂ ਵਿਦ ਰਿਸਪੈਕਟ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਨਾ ਇੱਥੇ ਇੱਕ ਫੈਕਟਰੀ ਸੀਗੀ ਟਾਇਰਾਂ ਦੀ, ਅਤੇ ਟਾਇਰਾਂ ਦੀ ਫੈਕਟਰੀ 'ਚ ਕੰਮ ਕਰਦੇ ਸੀ ਅਤੇ ਸੀਗੇ ਫੋਰਮੈਨ।
ਹੂੰ
ਡੈਡੀ ਕਹਿੰਦੇ ਉਹ ਫੋਰਮੈਨ ਹੈ ਅਤੇ ਤੂੰ ਜਾ ਕੇ ਕੰਮ ਕਰੇਗਾ ਨਾ ਅਤੇ ਤੂੰ ਵੀ ਪੜ੍ਹਿਆ ਲਿਖਿਆ, ਤੂੰ ਤੇਰੀ ਸੈਟਿੰਗ ਹੋ ਜਾਊਗੀ। ਮੈਂ ਕਿਹਾ ਠੀਕ ਹੈ ਜੀ। ਮੈਂ ਉਹ ਫੈਕਟਰੀ 'ਤੇ ਨਾ ਆ ਕੇ ਬਾਹਰ ਬੈਠਾ ਰਿਹਾ, ਗਿਆਰਾਂ ਕੁ ਵਜੇ ਮੈਂ ਆ ਗਿਆ, ਬੈਠਾ ਰਿਹਾ ਮੈਂ ਦੋ ਵਜੇ ਤੱਕ। ਅਤੇ ਦੋ ਵਜੇ ਨਾ ਉਹਨਾਂ ਦਾ ਲੰਚ ਟਾਈਮ ਹੋਇਆ ਅਤੇ ਉਹ ਬਾਹਰ ਆਏ। ਜਦੋਂ ਉਹ ਬਾਹਰ ਆਏ, ਹੁਣ ਬੰਦੇ ਬਾਹਰ ਨਿਕਲ ਰਹੇ ਆ, ਠੀਕ ਹੈ, ਬੰਦੇ ਬਾਹਰ ਨਿਕਲ ਰਹੇ ਆ ਤਾਂ ਪਛਾਣ ਕੋਈ ਵੀ ਨਹੀਂ ਆ ਰਿਹਾ, ਕਿਉਂਕਿ ਸਿਰ ਤੋਂ ਪੈਰਾਂ ਤੱਕ ਪੂਰੇ ਵਿਚਾਰੇ ਤੇਲ ਨਾਲ ਮਿੱਟੀ ਘੱਟੇ ਨਾਲ ਲਿਬੜੇ ਪਏ ਹੈ ਨਾ।
ਬਿਲਕੁਲ। ਹੂੰ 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 ਹੂੰ
ਅੱਛਾ ਮੈਂ ਸੋਚਿਆ, ਮੈਂ ਕਿਹਾ ਚਲੋ ਇਹ ਵਰਕਰ ਲੋਕ ਨੇ, ਹੈਰ ਇਹ ਹੈਲਪਰ ਲੋਕ ਹੋਣੇ ਆ ਵੀ ਜਿਹੜੇ ਟੈਕਨੀਸ਼ੀਅਨ ਵਗੈਰਾ ਫੈਕਟਰੀਆਂ 'ਚ ਕੰਮ ਕਰਦੇ ਆ।
ਹਾਂਜੀ ਹਾਂਜੀ।
ਮੈਂ ਕਿਹਾ ਟੈਕ ਇਹ ਹੈਲਪਰ ਨੇ। ਮੈਂ ਕਿਹਾ ਫੋਰਮੈਨ ਜਦੋਂ ਆਊਗਾ ਉਦੋਂ ਤਾਂ ਗੱਲ ਹੋਰ ਹੋਣੀ ਹੈ। ਹੁਣ ਫੋਰਮੈਨ ਕਦੋਂ ਦਾ ਆ ਕੇ ਬੈਠਾ ਮੈਨੂੰ ਪਤਾ ਹੀ ਨਹੀਂ, ਮੈਨੂੰ ਲੱਭਾ ਹੀ ਨਹੀਂ ਉਹਨਾਂ 'ਚ, ਕਿਉਂਕਿ ਉਹ ਉਹ ਵੀ ਉਹਨਾਂ ਉਹਨਾਂ ਵਾਂਗੂ ਲਿਬੜਿਆ ਤਿਬੜਿਆ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਯਾਰ ਵੀ ਅੱਛਾ, ਮੈਂ ਕਿਹਾ ਉਹ ਲੱਗਦਾ ਮੈਨੂੰ ਫੋਰਮੈਨ।
ਹੂੰ
ਅੱਛਾ, ਮੈਂ ਸੋਚ ਰਿਹਾ ਵੀ ਉਹ ਚਿੱਟੀ ਸ਼ਰਟ ਹੋਣੀ ਆ ਉਹਦੇ, ਟਾਈ ਸ਼ਾਈ ਲੱਗੀ, ਜਿੱਦਾਂ ਮੈਂ ਸੋਚਦਾ ਵੀ ਮੈਨੂੰ ਵਾਈਟ ਕਾਲਰ ਜੌਬ ਚਾਹੀਦੀ ਹੈ।
ਹੂੰ ਜੀ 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 ਮੈਨੇਜਰ ਟਾਈਪ।
ਹਾਂ, ਤੇ ਜਦੋਂ ਮੈਂ ਨਾ ਉਹ ਉਹਨੇ ਮੈਨੂੰ ਹੱਥ ਮਾਰਿਆ, ਮੈਂ ਉਹਨੂੰ, ਅਸੀਂ ਦੇਖ ਲਿਆ ਇੱਕ ਦੂਜੇ ਨੂੰ। ਤੇ ਉਹ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਕਹਿੰਦਾ ਵੀ ਹਾਂ ਆ ਗਿਆ ਤੂੰ? ਮੈਂ ਕਿਹਾ ਹਾਂਜੀ। ਅੱਛਾ, ਉਹ ਮੇਰੇ ਨਾਲ ਗੱਲ ਕਰ ਰਿਹਾ, ਮੇਰਾ ਧਿਆਨ ਇਹ ਹੈ ਵੀ ਇਸ ਫੋਰਮੈਨ ਦਾ ਇਹ ਹਾਲ ਹੈ ਤੇ ਮੈਂ ਤੇ ਹੈਲਪਰ ਹੋਣਾ, ਗੁਰੂ ਜੀ ਮੇਰਾ ਤੇ ਹੋਰ ਵੀ ਜ਼ਿਆਦਾ ਮਾੜਾ ਹਾਲ ਹੋਊਗਾ, ਵੀ ਮੈਂ ਇਹ ਨੌਕਰੀ ਨਹੀਂ ਕਰਨੀ ਉਸਤਾਦ, ਨਾ ਨਾ, ਮੈਂ ਤੇ ਫੌਜ ਚੋਂ ਭੱਜ ਕੇ ਪਹਿਲਾਂ ਹੀ ਆਇਆ।
ਇਸ ਤੋਂ ਵਧੀਆ ਫੌਜ ਦੀ ਸੀ।
ਮੈਂ ਕਿਹਾ ਮੈਂ ਤੇ ਫੌਜ ਚੋਂ ਭੱਜ ਕੇ ਆਇਆ, ਮੈਂ ਨਹੀਂ ਕਰਦਾ ਨੌਕਰੀ ਇਹ। ਅੱਛਾ, ਮੈਂ ਉਹਨੂੰ ਕਿਹਾ ਨਹੀਂ, ਮੈਨੂੰ ਆਪਣੇ ਘਰੇ ਲੈ ਗਿਆ। ਇੱਕ ਦੋ ਦਿਨ ਉਹਨੇ ਮੈਨੂੰ ਰੱਖਿਆ ਤੇ ਮੈਨੂੰ ਰਿਜ਼ਲਟ ਤੇ ਪਤਾ ਲੱਗ ਹੀ ਗਿਆ ਸੀ।
ਹੂੰ
ਮੈਂ ਕਿਹਾ ਅਖੀਰ ਯਾਰ ਇਹ ਆਪ ਫੋਰਮੈਨ ਹੈ ਤੇ ਪਛਾਣਿਆ ਨਹੀਂ ਗਿਆ ਮੇਰੇ ਤੋਂ ਬੰਦਾ।
ਬਿਲਕੁਲ। ਹੂੰ
ਤੇ ਮੈਂ ਕਿਹਾ ਜਦੋਂ ਮੈਂ ਕਿਹਾ ਇਹਨੇ ਇਹੋ ਜਿਹੀ ਨੌਕਰੀ ਰਖਾਉਣਾ ਮੈਨੂੰ। ਮੈਂ ਤੀਜੇ ਚੌਥੇ ਦਿਨ ਨਾ ਉਹਨਾਂ ਦੇ ਘਰੋਂ ਬੈਗ ਚੱਕ ਲਿਆ ਬਿਨਾਂ ਪੁੱਛੇ।
ਹੂੰ
ਮੈਂ ਕਿਹਾ ਜੀ ਮੈਂ ਚੱਲਿਆ, ਮੈਨੂੰ ਨੌਕਰੀ ਮਿਲ ਗਈ। ਕਹਿੰਦਾ ਨੌਕਰੀ ਕਿੱਥੋਂ ਮਿਲ ਗਈ? ਮੈਂ ਕਿਹਾ ਜੀ ਮੈਂ ਇੱਦਾਂ ਵੀ ਅਖਬਾਰ 'ਤੇ ਪੜ੍ਹਦਾ ਪੁੜ੍ਹਦਾ ਰਹਿੰਦਾ ਰਿਹਾ ਤੇ ਵੀ ਮੈਨੂੰ ਨੌਕਰੀ ਮਿਲ ਗਈ।
ਗੋਲੀ ਦੇਣ ਚ ਬਈ ਤੁਸੀਂ ਸ਼ੁਰੂ ਤੋਂ ਤੇਜ਼ ਹੋ।
ਮੈਂ ਪਤਾ ਨਹੀਂ ਉਹ ਗੋਲੀ, ਮੈਂ ਸਮਝ ਲਓ ਵੀ ਮੈਂ ਜਾਨ ਛਡਾਈ ਕਹਿ ਲਓ,
ਪਹਿਲਾਂ ਆਰਮੀ ਚ ਵੀ ਗੋਲੀ ਦੇ ਦਿੱਤੀ।
ਜਾਨ ਛਡਾਈ ਮੈਂ ਉਸਤਾਦ। ਤੇ ਮੈਂ ਜੀ ਉੱਥੋਂ ਨਿਕਲਿਆ। ਅੱਛਾ, ਪੈਸਾ ਮੇਰੇ ਕੋਲ ਕੋਈ ਨਾ, ਚਲੋ ਕਰਦੇ ਕਰਾਉਂਦੇ ਨਾ ਮੈਂ ਇੱਥੇ ਇੱਕ ਆਹ ਤੁਹਾਡੇ ਗਿੱਲ ਚੌਂਕ 'ਚ ਇੱਕ ਇੱਕ ਫੈਕਟਰੀ ਸੀਗੀ ਤੇ ਮੈਂ ਸਿੱਧਾ ਉੱਥੇ ਜਾ ਵੜਿਆ। ਵੇਖਿਓ ਡਿੱਗ ਗਿਆ। ਉੱਥੇ ਉੱਥੇ ਜਾ ਵੜਿਆ ਤਾਂ ਮੈਂ ਕਿਹਾ ਜੀ ਮੈਨੂੰ ਜੋਬ ਚਾਹੀਦੀ ਹੈ। ਉਹ ਕਹਿੰਦੇ ਵੀ ਕਿੰਨ ਤੂੰ ਕੀ ਕੀਤਾ ਹੋਇਆ? ਮੈਂ ਕਿਹਾ ਜੀ ਮੈਂ ਸੈਕਿੰਡ ਈਅਰ ਤੱਕ ਵੀ ਉਹ ਹਾਂ ਅਤੇ ਬਾਕੀ ਮੈਂ ਕੋਰਸਪੋਂਡੈਂਸ ਕਰ ਲੂੰਗਾ ਗ੍ਰੈਜੂਏਸ਼ਨ, ਕੋਈ ਚੱਕਰ ਨਹੀਂ।
ਹੂੰ
ਚਲੋ ਐਨੀ ਹੋ ਅਸੀਂ ਕਰਦੇ ਕਰਾਉਂਦੇ ਉਹ ਕਹਿੰਦੇ ਵੀ ਠੀਕ ਹੈ ਜੀ, ਤੈਨੂੰ ਨੌ ਸੌ ਪਤਾ ਨਹੀਂ ਹਜ਼ਾਰ ਰੁਪਇਆ ਮੰਥਲੀ ਮਿਲਿਆ ਕਰੇਗਾ।
ਹੂੰ
ਮੈਂ ਕਿਹਾ ਠੀਕ ਹੈ। ਅੱਛਾ, ਇੱਕ ਚੀਜ਼ ਹੈਗੀ ਆ ਵੀ ਜਿਹੜਾ ਕਲਾਕਾਰ ਬੰਦਾ ਨਾ, ਉਹਦਾ ਕਿਸੇ ਕੰਮ 'ਚ ਦਿਲ ਨਹੀਂ ਲੱਗਦਾ।
ਹੂੰ ਇਸ ਤੋਂ ਇਲਾਵਾ
ਮੈਂ ਕਹਿੰਦਾ ਵੀ ਉਹ ਬੰਦਾ ਕਲਾਕਾਰਾਂ ਕੋਲ ਰਵੇ, ਸਿਰਫ ਰੋਟੀ 'ਤੇ ਵੀ ਰਵੇ ਨਾ, ਤੇ ਉਹ ਉਹਦਾ ਉਹਦਾ ਕੰਮ ਖੁਸ਼ ਹੈ ਉਹ।
ਹੂੰ ਖੁਸ਼ ਹੈ, ਰੌਲਾ ਹੀ ਖੁਸ਼ੀ ਦਾ।
ਹਾਂ, ਉਹ ਸਾ ਉਹ ਨਾ ਪੈਡਲਾਂ ਦੀ ਫੈਕਟਰੀ ਸੀ, ਚੂੜੀਆਂ ਚਲੋ ਪੈਡਲਾਂ ਦੀ ਚੈੱਕ ਕਰਦੇ ਸੀ ਉਹ। ਦੋ ਕੁ ਦਿਨ ਮੈਂ ਕੰਮ ਕੀਤਾ ਉੱਥੇ। ਮੈਂ ਕਿਹਾ ਯਾਰ ਇਹ ਵੀ ਲੋਕ ਵੀ ਮੇਰੇ ਹਿਸਾਬ ਦੇ ਨਹੀਂ ਹੈ, ਸਾਰਾ ਦਿਨ ਬੈਠੇ ਰਹਿਣਾ। ਮੈਂ ਕਿਹਾ ਇੱਕੋ ਹੀ ਕੰਮ, ਬੋਰਿੰਗ ਕੰਮ।
ਬੋਰਿੰਗ ਕੰਮ ਹੈ।
ਮੈਂ ਕਿਹਾ ਚਕੜ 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 ਮਸ਼ੀਨਾਂ ਦੀ ਹੈ ਨਾ। ਉਸਤਾਦ ਉਹਨਾਂ ਨੇ ਉੱਥੋਂ ਵੀ ਬੈਗ ਚੱਕ ਲਿਆ, ਚੱਕ ਲਿਆ ਬੈਗ। ਤੇ ਇੱਕ ਉੱਥੇ ਨਾ ਬੰਦਾ ਸੀ, ਕਹਿੰਦਾ ਯਾਰ ਤੈਨੂੰ ਫਲਾਣੀ ਫੈਕਟਰੀ 'ਚ ਲਾਉਣਾ। ਮੈਂ ਕਿਹਾ ਚੱਲ ਚਲੋ, ਮੈਂ ਉੱਥੇ ਚਲਾ ਗਿਆ।
ਹੂੰ
ਅੱਛਾ, ਉੱਥੇ ਉਹ ਫੈਕਟਰੀ ਨਹੀਂ ਸੀ ਜਿਹੜੀ ਫੈਕਟਰੀ 'ਚ ਕੰਮ ਕਰ ਰਿਹਾ ਸੀ ਮੈਂ ਇਸ ਵੇਲੇ, ਉਹ ਵੱਡੀ ਫੈਕਟਰੀ ਸੀ। ਉੱਥੇ ਸਕਰਿਊ ਬਣਦੇ ਸੀ, ਉਹ ਉੱਥੇ ਇੱਕੋ ਹੀ ਉਹਨਾਂ ਨੇ ਮਸ਼ੀਨ ਲਾਈ ਹੋਈ।
ਹੂੰ।
ਤੇ ਉਹ ਮੈਂ ਕਿਹਾ ਯਾਰ ਵੀ ਇਹਦੇ ਨਾਲ ਤਾਂ ਉਹ ਚੰਗਾ ਸੀ। ਉਹ ਤੇ ਇੱਦਾਂ ਜਿੱਦਾਂ ਸ਼ਮਸ਼ਾਨ 'ਚ ਆ ਗਏ ਆ ਵੀ ਬਹੁਤ ਇੱਕੋ ਹੀ ਬੰਦਾ ਉੱਥੇ ਕੰਮ ਕਰ ਰਿਹਾ।